ਹੁੰਦਾ ਸੀਗਾ, ਪੇ ਕਮਿਸ਼ਨ ਨੇ ਰਿਕਮੈਂਡ ਕਰਤਾ, ਉਹਨੂੰ ਬਦਲੋ, ਜਿਹੜਾ ਦੋ ਉਨਾਹਠ ਦਾ ਗੁਣਾਂਕ ਦਿਓ। ਇਸ ਤੋਂ ਬਿਨਾ ਮੁਲਾਜ਼ਮਾਂ ਦੇ ਭੱਤੇ ਸੋਧਣ ਦੇ ਨਾਂ ਦੇ ਉੱਤੇ ਵਿਦਹੈਲਡ ਕਰ ਲਏ, ਸੈਂਤੀ ਭੱਤੇ ਹਾਲੇ ਤੱਕ ਜਿਹੜੇ ਆ ਉਹ ਨਹੀਂ ਦਿੱਤੇ। ਇਹ ਜਿਹੜੇ ਆ ਇਹ ਵੀ ਇੱਕ ਧੋਖਾ ਹੈ। ਇਸ ਤੋਂ ਬਿਨਾ ਆ ਦੋ ਸੌ ਰੁਪਏ ਦਾ ਜਜ਼ੀਆ ਟੈਕਸ, ਜਿਹੜਾ ਟੈਕਸ ਜਿਹਦਾ ਇੱਕ ਫਰਮਾਨ ਹੁਣ ਕਾ ਪਿੱਛੇ ਜਿਹੇ ਇੱਕ ਫਾਈਲ ਆਰਡਰ ਕਰ ਦਿੱਤਾ ਕਿ ਜਿਹੜੇ ਪੈਨਸ਼ਨਰ ਹਨ ਉਹਨਾਂ ਤੇ ਵੀ ਲਾਇਆ ਜਾਊਗਾ। ਉਹ ਆਪਣਾ ਹੀ ਬਣਾਇਆ ਐਕਟ ਦੋ ਹਜ਼ਾਰ ਅਠਾਰਾਂ ਦਾ, ਉਹਦੀ ਉਲੰਘਣਾ ਕਰ ਰਹੇ ਤੁਸੀਂ ਪੈਨਸ਼ਨਰਾਂ ਦੇ ਉੱਥੇ। ਸੀਨੀਅਰ ਸਿਟੀਜ਼ਨ ਜਿਹੜਾ ਕਿ ਪੈਨਸ਼ਨਰ ਵੀ ਸਿਟੀਜ਼ਨ ਸੀ, ਜਿਹੜਾ ਸੀਨੀਅਰ ਸਿਟੀਜ਼ਨ ਹੈ, ਉਸ ਦੇ ਉੱਤੇ ਜਿਹੜਾ ਆ ਇਹ ਜਜ਼ੀਆ ਟੈਕਸ ਲਾਇਆ ਜਾ ਰਿਹਾ ਆ। ਬੋਰਡ ਦੇ ਮੁਲਾਜ਼ਮਾਂ ਤੋਂ ਲਿਆ ਜਾ ਰਿਹਾ, ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਪੈਨਸ਼ਨਰਾਂ ਤੋਂ ਲਿਆ ਜਾ ਰਿਹਾ, ਤੇ ਇਹ ਜਿਹੜਾ ਆ ਇਹ ਵੀ ਇੱਕ ਧੋਖਾ ਹੈ। ਧੋਖੇ ਦੇ ਨਾਲ ਲੋਕਾਂ ਦੇ ਵਿੱਚ ਇਹ ਸਰਕਾਰ ਨੇ ਵਾਅਦਾ ਕੀਤਾ ਕਿ ਅਸੀਂ ਦੁੱਗਣੇ ਕਰਾਂਗੇ ਇਹਨਾਂ ਦੇ ਭੱਤੇ, ਪਰ ਪਰ ਭੱਤੇ ਜਿਹੜੇ ਦੁੱਗਣੇ ਨਹੀਂ ਹੋਏ। ਇਹ ਦੂਜਾ ਧੋਖਾ। ਅੱਗੇ ਆ ਜਾਈਏ ਪੈਨਸ਼ਨਰ ਦੀ ਗੱਲ। ਪੈਨਸ਼ਨਰ ਦੇ ਨਾਲ ਬੜਾ ਵੱਡਾ ਧੋਖਾ ਹੋਇਆ। ਪੇ ਕਮਿਸ਼ਨ ਉਹਨਾਂ ਤੇ ਹਾਲੇ ਤੱਕ ਲਾਗੂ ਨਹੀਂ ਹੋਇਆ। ਉਹਨਾਂ ਨੂੰ ਸਿਰਫ ਇੱਕ ਇੱਕ ਸੌ ਤੇਰਾਂ ਪਰਸੈਂਟ ਦੇ ਉੱਤੇ ਪੰਦਰਾਂ ਪਰਸੈਂਟ ਲਾਭ ਦਿੱਤਾ ਗਿਆ, ਜਿਹੜਾ ਕਿ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੀ ਹੈ ਨਹੀਂ। ਇਸ ਕਰਕੇ ਮੁਲਾ- ਪੈਨਸ਼ਨਾਂ ਨਾਲ ਸਭ ਤੋਂ ਵੱਡਾ ਧੋਖਾ ਹੈ। ਵਾਰ-ਵਾਰ ਮੀਟਿੰਗਾਂ ਦੇ ਵਿੱਚ ਜਿਹੜੀਆਂ ਵੀ ਹੋਈਆਂ, ਭਾਵੇਂ ਇੱਥੋਂ ਦੱਸਿਆ ਗਿਆ ਕਿ ਮੀਟਿੰਗਾਂ ਜਿਹੜੀਆਂ ਆ ਦੇ ਕੇ ਮੁੱਖ ਮੰਤਰੀ ਨੇ ਤਾਂ ਕੀਤੀ ਕੋਈ ਨਹੀਂ। ਆ ਜਿਹੜੀ ਸਬ ਕਮੇਟੀ ਬਣਾਈ ਹੋਆ, ਉਸਨੇ ਵੀ ਧੋਖਾ ਕੀਤਾ। ਉੱਥੇ ਗਿਆ ਨਾਲ ਜਿਹੜੀ ਆ ਮੀਟਿੰਗ ਨਹੀਂ ਕੀਤੀ ਉਨੱਤੀ ਤਰੀਕ ਨੂੰ। ਇਹ ਜਿਹੜੀ ਆ ਇਸ ਕਰਕੇ ਇਹ ਜਿਹੜੇ ਪੈਨਸ਼ਨਰ ਹਨ ਉਹਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਇੱਕ ਉਹਦੇ ਵਿੱਚ ਇੱਕ ਨੋਸ਼ਨਲ ਫਿਕਸੇਸ਼ਨ ਦੀ ਗੱਲ, ਮੈਂ ਪੈਨਸ਼ਨਰ ਭਰਾਵਾਂ ਨਾਲ ਗੱਲ ਜਿਹੜੀ ਇਹ ਜਾਣਦੇ ਹਨ ਕਿ ਬਾਈ ਸੱਤ ਬਾਈ ਦਾ ਇੱਕ ਲੈਟਰ ਇਸ਼ੂ ਕਰ ਦਿੱਤਾ, ਜਿਹਦੇ ਵਿੱਚ ਉਹ ਜਿਹੜੀਆਂ ਉਦਾਹਰਨਾਂ ਫਿਕਟੀਸ਼ੀਅਸ ਲੈ ਕੇ, ਉਹ ਤਿੰਨ ਉਦਾਹਰਨਾਂ ਲੈ ਕੇ ਜਿਹੜਾ ਆ ਉਹ ਨੋਸ਼ਨਲ ਫਿਕਸੇਸ਼ਨ ਦਾ ਜਿਹੜਾ ਫਰਮਾਨ ਜਾਰੀ ਕਰ ਦਿੱਤਾ, ਜਿਹਦੇ ਨਾਲ ਕਿਸੇ ਨੂੰ ਵੀ ਫਾਇਦਾ ਨਹੀਂ ਹੁੰਦਾ। ਇਸ ਕਰਕੇ ਇਹ ਸਰਕਾਰ ਜਿਹੜੀ ਆ ਧੋਖੇ ਦੀ ਸਰਕਾਰ ਹੈ। ਮੁਲਾਜ਼ਮਾਂ ਦੀ ਗੱਲ ਕਰ ਲਈਏ, ਮੁਲਾਜ਼ਮਾਂ ਨੇ ਮੰਗ ਕੀਤੀ ਕਿ ਸਾਡੇ ਜਿਹੜੀਆਂ ਤਰੁੱਟੀਆਂ ਰਹੀਆਂ, ਜੋ ਸਾਡਾ ਜਿਹੜਾ ਆ ਦੋ ਪੱਚੀ ਵਾਲਾ ਗੁਣਾਂਕ, ਜਿਹਦੇ ਨਾਲ ਕੋਈ ਲਾਭ ਨਹੀਂ ਹੁੰਦਾ ਸੀਗਾ, ਪੇ ਕਮਿਸ਼ਨ ਨੇ ਰਿਕਮੈਂਡ ਕਰਤਾ, ਉਹਨੂੰ ਬਦਲੋ, ਜਿਹੜਾ ਦੋ ਉਨਾਹਠ ਦਾ ਗੁਣਾਂਕ ਦਿਓ। ਇਸ ਤੋਂ ਬਿਨਾ ਮੁਲਾਜ਼ਮਾਂ ਦੇ ਭੱਤੇ ਸੋਧਣ ਦੇ ਨਾਂ ਦੇ ਉੱਤੇ ਵਿਦਹੈਲਡ ਕਰ ਲਏ, ਸੈਂਤੀ ਭੱਤੇ ਹਾਲੇ ਤੱਕ ਜਿਹੜੇ ਆ ਉਹ ਨਹੀਂ ਦਿੱਤੇ। ਇਹ ਜਿਹੜੇ ਆ ਇਹ ਵੀ ਇੱਕ ਧੋਖਾ ਹੈ। ਇਸ ਤੋਂ ਬਿਨਾ ਆ ਦੋ ਸੌ ਰੁਪਏ ਦਾ ਜਜ਼ੀਆ ਟੈਕਸ, ਜਿਹੜਾ ਟੈਕਸ ਜਿਹਦਾ ਇੱਕ ਫਰਮਾਨ ਹੁਣ ਕਾ ਪਿੱਛੇ ਜਿਹੇ ਇੱਕ ਫਾਈਲ ਆਰਡਰ ਕਰ ਦਿੱਤਾ ਕਿ ਜਿਹੜੇ ਪੈਨਸ਼ਨਰ ਹਨ ਉਹਨਾਂ ਤੇ ਵੀ ਲਾਇਆ ਜਾਊਗਾ। ਉਹ ਆਪਣਾ ਹੀ ਬਣਾਇਆ ਐਕਟ ਦੋ ਹਜ਼ਾਰ ਅਠਾਰਾਂ ਦਾ, ਉਹਦੀ ਉਲੰਘਣਾ ਕਰ ਰਹੇ ਤੁਸੀਂ ਪੈਨਸ਼ਨਰਾਂ ਦੇ ਉੱਥੇ। ਸੀਨੀਅਰ ਸਿਟੀਜ਼ਨ ਜਿਹੜਾ ਕਿ ਪੈਨਸ਼ਨਰ ਵੀ ਸਿਟੀਜ਼ਨ ਸੀ, ਜਿਹੜਾ ਸੀਨੀਅਰ ਸਿਟੀਜ਼ਨ ਹੈ, ਉਸ ਦੇ ਉੱਤੇ ਜਿਹੜਾ ਆ ਇਹ ਜਰੀਆ ਟੈਕਸ ਲਾਇਆ ਜਾ ਰਿਹਾ ਆ। ਬੋਰਡ ਦੇ ਮੁਲਾਜ਼ਮਾਂ ਤੋਂ ਲਿਆ ਜਾ ਰਿਹਾ, ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਪੈਨਸ਼ਨਰਾਂ ਤੋਂ ਲਿਆ ਜਾ ਰਿਹਾ, ਤੇ ਇਹ ਜਿਹੜਾ ਆ ਇਹ ਵੀ ਇੱਕ ਧੋਖਾ ਹੈ। ਧੋਖੇ ਦੇ ਨਾਲ ਲੋਕਾਂ ਦੇ ਵਿੱਚ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।